ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਕੱਦੂ ਧਰਨ ਲੱਗੇ ਅੱਜ, ਕੱਦੂ, ਘੀਆ ਕੱਦੂ, ਕੱਦੂ ਨਹੀਂ ਸੱਚ,
ਹਲਵਾ ਕੱਦੂ।
ਹਲਵਾ ਕੱਦੂ, ਹਲਵਾ ਕੱਦੂ। ਮੈਂ ਮੰਮੀ ਨੂੰ ਕਿਹਾ ਸੀ ਖਲੋ ਜਾਓ, ਅੱਜ ਕੱਟਿਓ ਨਾ, ਮੰਮੀ ਨੇ ਕੱਟ ਵੀ ਦਿੱਤਾ ਮਿੰਟੋ ਮਿੰਟ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਹਲਵਾ ਕੱਦੂ, ਤੇ ਜਿਹਨੂੰ ਪੇਠਾ ਵੀ ਕਹਿ ਦਿੰਦੇ, ਪੇਠਾ ਕੱਦੂ ਵੀ ਕਹਿ ਦਿੰਦੇ ਆ, ਪਰ ਆਪਾਂ ਹਲਵਾ ਕੱਦੂ ਬੋਲਦੇ ਆ। ਤੇ ਅੱਜ ਇਹ ਬਣਾਉਣ ਲੱਗੇ ਆ ਆਪਾਂ। ਤੇ ਹਲਵਾ ਕੱਦੂ ਜਿਹੜਾ ਇਹ ਬਹੁਤ ਨਰਮ ਨਰਮ ਸੀਗਾ ਤੇ ਕੂਲਾ ਕੂਲਾ ਕੱਦੂ ਸੀਗਾ। ਤੇ ਆਪਾਂ ਬੀਜ ਜਿਹੜੇ ਇੱਧਰ ਕਰਦੇ।
ਤੇ ਹੁਣ ਕੂਲਰ ਬੰਦ ਕਰਦਾ, ਕੂਲਰ ਦੀ ਆਵਾਜ਼ ਆਉਂਦੀ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਦੱਸੋ ਜਿਹੜਾ ਬੀ ਗੰਢ।
ਆਹ ਬੀਜ ਜਿਹੜੇ ਨਾ ਆਪਾਂ ਕੂਲੇ ਕੂਲੇ ਜਿਹੜੇ, ਇਹ ਹਲਵਾ ਕੱਦੂ ਜਿਹੜਾ ਨਾ ਬਹੁਤ ਵਧੀਆ ਕੂਲਾ ਕੂਲਾ ਸੀਗਾ, ਛੋਟਾ ਜਿਹਾ ਕੱਦੂ ਸੀ ਤੇ ਉਹ ਆਪਾਂ ਲਿਆਏ ਆ। ਜਿਹੜਾ ਕੂਲਾ ਕੱਦੂ ਹੁੰਦਾ ਨਾ, ਬਹੁਤ ਸਵਾਦ ਬਣਦਾ ਪੇਠਾ, ਉਹ ਹਲਵਾ। ਤੇ ਜਿਹੜਾ ਪੱਕ ਜਾਂਦੇ ਆ ਨਾ, ਉਹ ਸਵਾਦ ਨਹੀਂ ਹੁੰਦਾ ਖਾਣ ਦੇ ਵਿੱਚ, ਹੈਂ।
ਆ ਬੀ ਵਿੱਚੋਂ ਮਤਲਬ ਕਿ ਇਹ ਕਿਉਂ ਕੱਢਦੇ ਜੇ?
ਇਹ ਤੇ ਆਪਾਂ ਜਿਹੜੇ ਉੱਪਰੋਂ ਉੱਪਰੋਂ ਨਾ ਬੀਜ ਬੂਜ ਜਿਹੜੇ ਉਹ ਕੱਢ ਦਿੱਤੇ ਆ, ਛਿਲਕੇ ਵੀ ਆਪਾਂ ਲਾਹ ਤੇ ਆ।
ਅੱਛਾ।
ਤੇ ਕਿਉਂਕਿ ਛਿਲਕੇ ਵੀ ਫਿਰ ਤੂੰ ਖਾਣੇ ਨਹੀਂ, ਫਿਰ ਛਿਲਕੇ ਜੇ ਪਾ
ਨਹੀਂ, ਛਿਲਕੇ ਆਂਦੇ, ਛਿਲਕਿਆਂ ਨਾਲ ਸੋਹਣੇ ਲੱਗਦੇ ਵੈਸੇ।
ਤੇ ਛਿਲਕੇ ਜਿਹੜੇ ਵੈਸੇ ਵਧੀਆ ਲੱਗਦੇ ਜੇ ਵਿੱਚ ਬਣ ਜਾਣ ਨਾ।
ਐ ਜਿੱਦਾਂ ਸ਼ਿਮਲਾ ਮਿਰਚ ਹੁੰਦੀ ਨਾ, ਏਦਾਂ ਵਿੱਚ ਪਤਾ ਲੱਗਦੇ।
ਹਾਂ, ਤੇ ਆਪਾਂ ਚੰਗੀ ਤਰ੍ਹਾਂ ਧੋ ਕੇ ਨਾ ਇਹਨੂੰ ਹਲਵੇ ਨੂੰ, ਤੇ ਫਿਰ ਆਪਾਂ ਕੱਟਿਆ ਵਾ। ਤੇ ਕਿਉਂਕਿ ਜੇ ਬਾਅਦ ਚ ਧੋਈਏ ਨਾ ਤੇ ਫਿਰ ਪਾਣੀ ਜਿਹਾ ਛੱਡ ਦਿੰਦਾ ਵਾ, ਇਸ ਕਰਕੇ ਹੁਣ ਇਹਨੂੰ ਆਪਾਂ ਧੋਣਾ ਨੀ ਗਾ, ਤੇ ਪਹਿਲਾਂ ਧੋ ਲਿਆ ਆਪਾਂ। ਤੇ ਵੈਸੇ ਆਹ ਛਿਲਕੇ ਜਿਹੜੇ ਵੀ ਪਾ ਦਈਏ ਵਿੱਚ।
ਪਾ ਦੋ, ਵਧੀਆ ਸਗੋਂ ਇਹ ਏਦਾਂ ਲੱਗਣੇ ਜਿੱਦਾਂ ਸ਼ਿਮਲਾ ਮਿਰਚ ਪਾਈ ਹੁੰਦੀ, ਪੂਰੀ ਗੱਲਬਾਤ ਬਣ ਜਾਣੀ।
ਹਾਂ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਧੋਤਾ ਸੀ ਪਹਿਲਾਂ।
ਅੱਜ ਬਣਾਵਾਂਗੇ ਪੇਠਾ ਕੱਦੂ ਵੀ ਕਹਿੰਦੇ, ਘੀਆ ਕੱਦੂ ਵੀ ਕਹਿੰਦੇ ਇਹਨੂੰ। ਪੇਠਾ ਵੀ ਇਹਦਾ ਹੀ ਬਣਦਾ ਨਾ ਮੰਮੀ?
ਨਹੀਂ, ਪੇਠਾ ਹੋਰ ਹੁੰਦਾ ਵਾ।
ਨਹੀਂ, ਜਿਹੜਾ ਮਿੱਠਾ ਪੇਠਾ ਹੁੰਦਾ।
ਹਾਂ, ਉਹ ਹੋਰ ਹੁੰਦਾ, ਉਹ ਪੇਠਾ ਹੋਰ ਹੁੰਦਾ ਵਾ, ਉਹਦਾ ਪੇਠਾ ਬਣਦਾ ਵਾ। ਤੇ ਉਹ ਜੇ ਸਿਰ ਨੂੰ ਲੱਗ ਜੇ ਨਾ ਤੇ ਕਹਿੰਦੇ ਸਿਰ ਤੇ ਧੌਲੇ ਆ ਜਾਂਦੇ ਆ।
ਹਾਂ, ਇਹ ਤਾਂ ਸੱਚ ਆਂਦੇ, ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ।
ਤੇ ਪਹਿਲਾਂ ਬੱਚੇ ਨਹੀਂ ਖਾਂਦੇ ਹੁੰਦੇ ਹਲਵਾ, ਵੈਸੇ ਹੁਣ ਤੇ ਸਾਰੇ ਖਾ ਲੈਂਦੇ ਆ ਨਾ, ਕਿਉਂਕਿ ਹੁਣ ਕੂਲੇ ਕੂਲੇ ਬਹੁਤ ਸਵਾਦ ਲੱਗਦੇ ਆ। ਅਸੀਂ ਆਪਾਂ ਪਿੰਡ ਨਹੀਂ ਵੀ ਆਪੇ ਉੱਗਿਆ ਸੀ ਨਾ ਬੂਟਾ, ਤੇ ਉਹ ਵੀ ਉਹਨੂੰ ਪੇਠਾ, ਉਹਨੂੰ ਹਲਵੇ ਇੰਨੇ ਜ਼ਿਆਦਾ ਲੱਗੇ ਕਿ ਸਿਰੋਂ ਸਿਰ ਮੈਂ ਛੋਟੇ ਛੋਟੇ ਹਲਵੇ ਤੋੜ ਲੈਣੇ।
ਹਾਂ। ਹੂੰ।
ਤੇ ਸਬਜ਼ੀ ਬਣਾਉਣੀ ਐਂ ਜਿਸ ਤਰ੍ਹਾਂ ਦੇਸੀ ਘਿਓ ਵਰਗੀ ਬਣਦੀ ਆ, ਬਹੁਤ ਟੇਸਟੀ ਸਬਜ਼ੀ ਬਣਦੀ ਸੀ। ਤੇ ਪਿੰਡਾਂ ਦੀਆਂ ਬਹਾਰਾਂ ਜਿਹੜੀਆਂ ਵਾ ਉਹ ਨਹੀਂ ਲੱਭਦੀਆਂ, ਹੈਂ। ਪਿੰਡਾਂ ਦੇ ਵਿੱਚ ਤੇ ਲਾਗੇ ਜ਼ਮੀਨ ਹੋਵੇ ਤਾਂ ਉਹਦੇ ਵਿੱਚ ਹੀ ਸਬਜ਼ੀ ਬੀਜ ਲਈਦੀ ਆ।
ਤੇ ਉਹ ਸਬਜ਼ੀ ਬਹੁਤ ਜ਼ਿਆਦਾ ਹੁੰਦੀ, ਕਿਉਂਕਿ ਰੂੜੀਆਂ ਵਾਲੀ ਜਗ੍ਹਾ ਹੁੰਦੀ ਆ। ਤੇ ਉਹ ਸਬਜ਼ੀ ਜਿੰਨੀ ਬੀਜੋ ਨਾ, ਉਨੀ ਭਾਵੇਂ ਸਾਰਾ ਪਿੰਡ ਖਾਵੇ। ਤੇ ਆਪਾਂ ਬੀਜਦੇ ਹਾਂ।
ਅਸੀਂ ਲਾਈ ਘਰ ਦੇ ਸਾਹਮਣੇ ਸਬਜ਼ੀ।
ਹਾਂ, 5 ਮਰਲੇ ਸੀ ਨਾ ਜਗ੍ਹਾ।
ਸਾਨੂੰ ਘੱਟੋ ਘੱਟ ਹਫਤਾ ਸਾਫ਼ ਕਰਨ ਲੱਗਾ ਲੱਗ ਗਿਆ ਇਹ ਪਲਾਟ।
ਤੇ ਹਜ਼ਾਰ
ਪੂਰੇ ਲਿਫਾਫੇ ਬੜੇ ਸੀ ਉਹਦੇ ਵਿੱਚ, ਲਿਫਾਫੇ ਲਿਫਾਫੇ ਖਿਲਰੇ ਸੀ ਪਲਾਟ 'ਚ।
ਹਾਂ।
ਕੱਲਾ ਕੱਲਾ ਲਿਫਾਫਾ ਚੁਗਿਆ, ਪਰ ਇਹ ਆ ਕਿ ਉੱਥੇ ਸਬਜ਼ੀ ਬੜੀ ਹੁੰਦੀ ਮੰਮੀ।
ਇੰਨੀ ਜ਼ਿਆਦਾ ਸਬਜ਼ੀ ਹੋਈ ਉੱਥੇ ਕਿ ਸਾਰੇ ਗਲੀ ਗੁਆਂਢ ਦੇ ਖੜਦੇ ਸੀਗੇ। ਕਦੀ ਮੈਂ ਨਾ ਨਹੀਂ ਕੀਤੀ। ਉਤੋਂ ਇਨਸਾਨ ਨੂੰ ਨਾ ਨਹੀਂ ਕਰਨੀ ਚਾਹੀਦੀ, ਕਿਉਂਕਿ ਸਭ ਦੇ ਮੂੰਹ ਦੇ ਵਿੱਚ ਪਵੇ।
ਹਾਂ,
ਤੇ ਮਹਾਰਾਜ ਕਹਿੰਦਾ ਵਾ ਕਿ ਵੰਡ ਕੇ ਖਾਣਾ ਚਾਹੀਦਾ ਹੈ, ਵੰਡ ਕੇ ਛਕਣਾ ਚਾਹੀਦਾ ਵਾ। ਕਦੀ ਵੀ ਕਿਸੇ ਚੀਜ਼ ਨੂੰ, ਜੇ ਤੁਹਾਡੇ ਕੋਲ ਹੈਗੀ ਆ ਚੀਜ਼, ਤੇ ਤੁਸੀਂ ਕਿਹੜੀ ਮੁੱਲ ਖਰਚਣੀ ਆ ਵੀ ਤੁਹਾਡੇ ਕੋਲ ਸਬਜ਼ੀਆਂ ਉਗਾਈਆਂ ਵਾ, ਕਿਸੇ ਨੇ ਮੇਥੀ ਲੈਣ ਆ ਜਾਣਾ, ਕਿਸੇ ਨੇ ਪਾਲਕ ਲੈਣ ਆ ਜਾਣਾ। ਮੈਂ ਕਦੀ ਨਾ ਨਹੀਂ ਕੀਤੀ ਕਿ ਸਾਰੇ ਜਣੇ ਖਾਓ। ਹੈਂ, ਮੂਲੀਆਂ ਬੀਜਣੀਆਂ, ਸੂੰਗਰੇ, ਸਭ ਕੁਛ ਬਹੁਤ।
ਬਹੁਤ ਸਬਜ਼ੀ ਹੁੰਦੀ ਸੀ।
ਰੂੜੀ ਵਾਲੀ ਜਗ੍ਹਾ ਸੀ।
ਅਸੀਂ ਕਦੋਂ ਉਦੋਂ ਸਬਜ਼ੀ ਅਸੀਂ ਮੁੱਲ ਲਈ ਨਹੀਂ ਕਦੀ, ਕਿਉਂਕਿ ਪਿੰਡਾਂ 'ਚ ਸਬਜ਼ੀ ਵਾਧੂ ਹੁੰਦੀ ਹੈ।
ਤੇ ਹੁਣ ਵੀ ਮੇਰਾ ਦਿਲ ਕਰਦਾ ਕਿ ਜਿਹੜਾ ਸਾਡਾ ਪਲਾਟ ਆ ਨਾ, ਉੱਥੇ ਮੈਂ ਸਬਜ਼ੀ ਲਵਾਵਾਂ, ਹੈਂ। ਤੇ ਪਰ ਇੰਨੀ ਆ ਵੀ ਉਹ ਜਗ੍ਹਾ ਨੀਵੀਂ ਆ, ਜੇ ਮਿੱਟੀ ਪੈ ਜੇ ਨਾ, ਅਸੀਂ ਮਿੱਟੀ ਪਾ ਕੇ ਤੇ ਫਿਰ ਉੱਥੇ ਸਬਜ਼ੀ ਲਾ ਦੇਣੀ ਹੈ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਇਹ ਚੰਗਾ ਵਾ ਕਿ ਨਹੀਂ ਸਬਜ਼ੀ ਲਾਉਣੀ। ਤੇ ਬਾਕੀ ਪਾਣੀ ਦੀ ਥੋੜ੍ਹੀ ਜਿਹੀ ਮੁਸ਼ਕਲ ਆਉਣੀ ਆ। ਤੇ ਆਪਾਂ ਤੁਹਾਨੂੰ ਪਲਾਟ ਵਿਖਾ ਲਾਂਗੇ, ਅੱਗੇ ਵਿਖਾ ਲਿਆ ਮੇਰੇ ਖਿਆਲ 'ਚ, ਵਿਖਾ ਲਿਆ ਸੀ?
ਆਹੋ।
ਤੇ ਹੁਣ ਆਪਾਂ ਤੁਹਾਨੂੰ ਵਿਖਾ ਲਾਂਗੇ ਤੇ ਉਹਦੀਆਂ ਆਪਾਂ ਨੀਹਾਂ ਭਰਾਂਗੇ ਜਲਦੀ ਤੇ ਫਿਰ ਤੁਹਾਨੂੰ ਵਿਖਾ ਲਾਂਗੇ। ਫਿਰ ਆਪਾਂ ਸਬਜ਼ੀ ਲਾਵਾਂਗੇ ਉੱਥੇ ਭਰਤੀ ਪਾ ਕੇ ਤੇ ਫਿਰ ਆਪਾਂ ਕਰਾਂਗੇ। ਤੇ ਤੁਸੀਂ ਵੇਖਿਆ ਆਪਾਂ ਇਹਦੇ ਸਾਡੇ ਸਬਸਕ੍ਰਾਈਬਰ ਜਿਹੜੇ ਸਾਡੇ ਪਰਿਵਾਰ ਵਾਂਗੂ ਆ, ਤੇ ਆਪਾਂ ਹਰ ਇੱਕ ਗੱਲ ਜਿਹੜੀ ਉਹਨਾਂ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਸਪੋਰਟ ਦੱਬ ਕੇ ਕਰੋ, ਕਮੈਂਟ ਕਰੋ ਪਿਆਰੇ ਪਿਆਰੇ, ਤੇ ਅਸੀਂ ਅਗਾਂਹ ਵੀ ਵਧੀਏ, ਸਾਡੇ ਵੱਧ ਤੋਂ ਵੱਧ ਜਿਹੜੇ ਆ ਉਹ ਸਬਸਕ੍ਰਾਈਬ ਹੋਣ, ਵੱਧ ਤੋਂ ਵੱਧ ਵੀ ਹੋਣ ਤੇ ਅਸੀਂ ਵੀ ਸਾਨੂੰ ਵੀ ਸਪੋਰਟ ਮਿਲੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਆਪਾਂ ਹੁਣ ਕੱਟ ਲਏ ਆ, ਹਲਵਾ ਕੱਟ ਲਿਆ ਵਾ, ਹੁਣ ਇਹਨੂੰ ਤੜਕੇ ਦੀ ਤਿਆਰੀ ਆਪਾਂ ਕਰਾਂਗੇ ਤੇ ਫੇਰ ਤੁਹਾਨੂੰ ਦੱਸਦੇ ਆ।
ਲੋ ਜੀ, ਅਸੀਂ ਕਰ ਲਈ ਤਿਆਰੀ ਤੜਕਾ ਲਾਉਣ ਦੀ ਸਬਜ਼ੀ ਨੂੰ, ਤੇ ਤਿਆਰ ਅਸੀਂ ਸਾਰਾ ਸਮਾਨ ਕਰ ਲਿਆ ਵਾ, ਗੰਢੇ ਵੀ ਰੱਖ ਲਏ ਆ, ਸਭ ਕੁਝ ਰੱਖ ਲਿਆ ਵਾ ਤੇ ਮਸਾਲੇ ਵੀ ਰੱਖ ਲਏ ਆ, ਸਭ ਕੁਝ ਰੱਖ ਲਿਆ ਵਾ। ਤੇ ਹੁਣ ਮੰਮੀ ਦੱਸਣਗੇ ਕੀ ਕਿੱਦਾਂ ਬਣਾਉਣਾ ਵਾ, ਕੀ ਕੀ ਪੈਣਾ ਸਬਜ਼ੀ 'ਚ। ਮੰਮੀ ਜੀ, ਦੱਸੋ ਫਿਰ ਰੈਸਪੀ, ਕੀ ਕੀ ਪੈਣਾ ਫਿਰ?
ਆਪਾਂ 1 ਕਿਲੋ ਹਲਵਾ ਲਿਆ ਵਾ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹਲਵੇ ਨੂੰ, ਕਿਉਂਕਿ ਕੱਟਣ ਤੋਂ ਪਹਿਲਾਂ ਧੋ ਲੈਣਾ ਚਾਹੀਦਾ ਹਲਵਾ। ਤੇ ਚੰਗੀ ਤਰ੍ਹਾਂ ਧੋ ਕੇ ਸਾਫ਼ ਹਲਵਾ ਹੀ ਤੇ ਨਰਮ ਨਰਮ ਹਲਵਾ ਹੈਗਾ। ਤੇ ਜਦੋਂ ਵੀ ਤੁਸੀਂ ਹਲਵਾ ਬਣਾਉਣਾ ਵਾ, ਉਹ ਕੂਲਾ ਕੂਲਾ ਜਿਹਾ ਨਰਮ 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 ਹਲਵਾ ਵੇਖ ਕੇ ਨਾ ਤੇ ਫੇਰ ਬਣਾਉਣਾ ਚਾਹੀਦਾ ਵਾ। ਪੱਕਾ ਹਲਵਾ ਜਿਹੜਾ ਨਾ, ਉਹ ਕਈ ਤੇ ਖਾ ਲੈਂਦੇ, ਉਹ ਮਿੱਠਾ ਮਿੱਠਾ ਜਿਹਾ, ਇੰਨਾ ਸਵਾਦ ਨਹੀਂ ਬਣਦਾ। ਤੇ ਆਪਾਂ ਕਿਲੋ ਲਿਆ ਵਾ ਹਲਵਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਤੇ ਫਿਰ ਆਪਾਂ ਛਿੱਲ ਕੇ ਥੋੜ੍ਹਾ ਥੋੜ੍ਹਾ ਤੇ ਕੱਟ ਲਿਆ ਵਾ ਤੇ ਆਪਾਂ ਛਿੱਲਾਂ ਜਿਹੜੀਆਂ ਉਹ ਵੀ ਵਿੱਚ ਪਾ ਦਿੱਤੀਆਂ ਥੋੜ੍ਹੀਆਂ ਥੋੜ੍ਹੀਆਂ। ਤੇ ਆਹ ਆਪਾਂ ਟਮਾਟਰ ਲਏ ਆ ਦੋ ਤੇ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ। ਤੇ ਆਹ ਆਪਾਂ ਪਿਆਜ਼ ਲਏ ਆ, ਅੱਧੇ ਕੁ ਆਪਾਂ ਬਰੀਕ ਕਰ ਲਏ ਆ ਤੇ ਥੋੜ੍ਹੇ ਜਿਹੇ ਆਪਾਂ ਇੱਕ ਪਿਆਜ਼ ਜਿਹੜਾ ਉਹ ਵੱਡੇ ਵੱਡੇ ਕੱਟ ਕੇ ਪਾਇਆ।
ਤੇ ਆਹ ਆਪਾਂ ਲਸਣ ਲਿਆ ਵਾ ਤੇ ਲਸਣ ਨੂੰ ਵੀ ਆਪਾਂ ਥੋਮ ਨੂੰ ਥੋੜਾ ਜਿਹਾ ਗ੍ਰਾਈਂਡ ਕਰ ਲਿਆ। ਤੇ ਆਹ ਆਪਾਂ ਲਏ ਆ ਉਹਦੀ ਅਦਰਕ ਤੇ ਮਿਰਚਾਂ ਦਾ ਪੇਸਟ। ਤਾਂ ਬਾਕੀ ਆਪਾਂ ਮਸਾਲੇ ਪਾਵਾਂਗੇ। ਤੇ ਹੁਣ ਆਪਾਂ ਕੜਾਹੀ ਉੱਪਰ ਰੱਖਦੇ ਆਂ ਤੇ ਤੁਹਾਨੂੰ ਦੱਸ। ਹੁਣ ਕੜਾਹੀ ਆਪਾਂ ਉੱਪਰ ਰੱਖ ਦਿੱਤੀ ਹੈ। ਹੁਣ ਗਾੜੀ ਗਾੜੀ ਤੁਹਾਨੂੰ ਦੀਪਕ ਦੱਸੂਗਾ।
ਹੁਣ ਪਾਉਣਾ ਵਿੱਚ ਅਸੀਂ ਤੇਲ। ਠੀਕ ਹੈ ਮੰਮੀ ਜੀ?
ਹਾਂ।
ਹੁਣ ਪਾਵਾਂਗੇ ਤੇਲ। ਤੇਲ ਕਿੰਨਾ ਪਾਉਣਾ ਮੰਮੀ?
ਇਹ ਆਪਾਂ ਅੰਦਾਜ਼ੇ ਨਾਲ ਪਾਉਣਾ ਵਾ ਦੋ ਕੜਛੀਆਂ, ਡੇਢ ਕੁ ਕੜਛੀ ਪਾਉਣਾ ਵਾ, ਕਿਉਂਕਿ ਹਲਵੇ ਦੇ ਵਿੱਚ ਤੇਲ ਜਿਹੜਾ ਨਾ ਉਹ ਥੋੜਾ ਜ਼ਿਆਦਾ ਪੈਂਦਾ, ਫੇਰ ਹੀ ਹਲਵਾ ਜਿਹੜਾ ਵਾ ਵਧੀਆ ਭੰਡਾਰੇ ਵਾਲਾ ਹਲਵਾ ਬਣਦਾ।
ਮੈਂ ਤਾਂ ਮੰਮੀ ਹਲਵਾਈ ਬਣ ਜਾਣਾ ਹੁਣ, ਕਿਉਂਕਿ ਮੈਨੂੰ ਹਰ ਚੀਜ਼ ਦੀ ਜਾਚ ਸਿਖਾਤੀ ਤੁਸੀਂ।
ਤੇ ਤੇਲ ਵਿੱਚ ਜਿਹੜੀ ਸਬਜ਼ੀ ਆ ਨਾ, ਹਲਵਾ ਕੱਦੂ ਹੋਇਆ, petha kaddu ਹੋਇਆ, ਘੀਆ ਕੱਦੂ, ਇਹ ਸਭ ਤੇਲ ਦੇ ਵਿੱਚ ਬਹੁਤ ਵਧੀਆ ਬਣਦੀਆਂ ਵਾ। ਤੇ ਆਪਾਂ ਜ਼ਿਆਦਾਤਰ ਹਰ ਇੱਕ ਸਬਜ਼ੀ ਵੀ, ਹਰ ਇੱਕ ਚੀਜ਼ ਜਿਹੜੀ ਆ ਤੇਲ 'ਚ ਹੀ ਬਣਾਈਦਾ ਵਾ। ਤੇ ਤੇਲ ਜਿਹੜਾ ਉਹ ਵਧੀਆ ਲੈ ਆਈਦਾ ਵਾ। ਤੇ ਹੁਣ ਤੇਲ ਸਾਡਾ ਜਿਹੜਾ ਉਹ ਗਰਮ ਹੋਣ ਲੱਗਿਆ ਵਾ।
ਮੰਮੀ, ਇਹਦਾ ਵੀ ਕੁਝ ਬਣ ਸਕਦਾ ਵਾ?
ਇਹਦਾ?
ਆਹ ਛਿੱਲੜਾਂ ਦਾ।
ਨਹੀਂ, ਨਹੀਂ, ਇਹ ਬੀ ਆ। ਇਹ ਆਪਾਂ ਬੀ ਕੱਢ ਦਿੱਤੇ ਨਾ।
ਇਹਦਾ ਅਚਾਰ ਨਹੀਂ ਬਣ ਸਕਦਾ?
ਜਿਹੜੇ ਬੀ ਸੀ ਆਪਾਂ ਕੱਢ ਦਿੱਤੇ ਆ।
ਅਚਾਰ ਬਣ ਸਕਦਾ ਇਹਦਾ।
ਅੱਜ ਕੱਲ੍ਹ ਹਰ ਇੱਕ ਚੀਜ਼ ਦਾ ਕੱਚੇ ਟਮਾਟਰ।
ਆਹ ਦੇਖੋ, ਆਹ ਚੀਜ਼ ਜਿਹੜੀ ਹੈ ਨਾ, ਆਹ ਜਿਹੜੀ, ਇਹਦਾ ਅਚਾਰ ਬਣ ਸਕਦਾ। ਅਚਾਰ ਵੀ ਬੜਾ ਸਵਾਦ ਬਣਨਾ ਜੋ, ਕਿਸੇ ਦਿਨ ਬਣਾ ਕੇ ਵੇਖਾਂਗੇ।
ਕੂਲੇ ਕੂਲੇ ਬੀ ਆ।
ਜਿੱਦਾਂ ਢੇਊ ਦਾ ਨਹੀਂ ਹੁੰਦਾ, ਉਦਾਂ ਗੱਲਬਾਤ ਬਣਨੀ ਇਹਦੀ। ਹਾਂ, ਪੂਰਾ ਦਿਨ ਲੱਗਾ ਬਾਹਰ, ਲਾਗੇ ਮਕਾਨ ਬਣ ਡਿਆ ਸਾਡੇ। ਪੂਰੀ ਧੁੱਪ ਲੱਗੀ ਅੱਜ ਕੜਾਕੇ ਦੀ। ਹੁਣ ਵੈਸੇ ਗਰਮੀ ਬੜੀ ਪਿਆ ਕਰਨੀ। ਕਿੱਦਾਂ ਸੁੱਤੇ। ਓਏ ਟੀਨੂ ਮਿੰਨੂ, ਉੱਠ, ਉੱਠ।
ਲਓ ਜੀ, ਆਪਣਾ ਤੇਲ ਹੋ ਗਿਆ ਹੈ ਗਰਮ, ਤਾਂ ਅਸੀਂ ਮਾਫੀ ਚਾਹੁੰਦੇ ਹਾਂ ਕਿ ਸਾਡਾ ਫੋਨ ਤੇ ਜਿਹੜੀ ਵੀਡੀਓ ਜਿਹੜੀ ਰਿਕਾਰਡ ਨਹੀਂ ਹੋਈ। ਤੇ ਆਪਾਂ ਤੇਲ ਦੇ ਵਿੱਚ ਜੀਰਾ, ਰਾਈ ਤੇ ਧਨੀਆ ਤੇ ਮੇਥਰੇ, ਇਹ ਸਾਰੇ ਚੀਜ਼ਾਂ ਆਪਾਂ ਪਾ ਦਿੱਤੀਆਂ ਸੀ। ਤੇ ਹੁਣ ਆਪਾਂ ਫੇਰ ਗੈਸ ਬੰਦ ਕਰ ਦਿੱਤਾ ਸੀ, ਹੁਣ ਆਪਾਂ ਫੇਰ ਗੈਸ ਨੂੰ ਬਾਲ ਦਿੱਤਾ।
ਹੁਣ ਨਾ ਵੀਡੀਓ ਰਿਕਾਰਡ ਕਰਨ ਦਾ ਚੇਤਾ ਭੁੱਲ ਗਿਆ। ਤੇ ਸਮਾਨ ਅਸੀਂ ਵਿੱਚ ਹਜੇ ਤਿੰਨ ਚੀਜ਼ਾਂ ਪਾਈਆਂ, ਜੀਰਾ ਪਾਇਆ ਵਾ ਤੇ ਮੇਥਰੇ ਪਾਏ ਆ ਤੇ ਹੋਰ ਕੀ ਪਾਇਆ ਮੰਮੀ?
ਤੇ ਧਨੀਆ।
ਧਨੀਆ।
ਤੇ ਰਾਈ।
ਰਾਈ, ਇਹ ਚੀਜ਼ਾਂ ਪਾਤੀਆਂ ਵਾ।
ਹਿੰਗ ਪਾਈ ਆ? ਹਿੰਗ ਨਹੀਂ ਪਾਈ।
ਹਾਂ, ਪਾ ਦੋ ਫਿਰ।
ਤੇ ਆਪਾਂ ਥੋੜੀ ਜਿਹੀ ਪਾਉਂਦੇ ਆ ਵਿੱਚ ਹਿੰਗ, ਕਿਉਂਕਿ ਤੁਹਾਨੂੰ ਪਤਾ ਜਿਹੜੇ ਹਲਵਾ ਕੱਦੂ ਹੁੰਦਾ ਨਾ, ਥੋੜਾ ਵਾਈ ਹੁੰਦਾ, ਤੇ ਇਸ ਕਰਕੇ ਹਿੰਗ ਜਿਹੜੀ ਆ ਉਹ ਜ਼ਰੂਰ ਪਾਉਣੀ ਚਾਹੀਦੀ। ਹੁਣ ਆਪਾਂ ਵਿੱਚ ਪਾਵਾਂਗੇ ਪਿਆਜ਼।
ਹਾਂ, ਪੂਰੀ ਗੱਲਬਾਤ ਬਣਦੀ ਕਿ ਨਹੀਂ? ਤੜਕ ਤੜਕ ਫੜਕ ਹੋਣ ਡਈ ਕਿ ਨਹੀਂ ਪੂਰੀ? ਤੜਕ ਫੜਕ ਵਾਲੇ ਮਸਾਲੇ, ਤੜਕ ਫੜਕ ਵਾਲੇ।
ਹਲਵਾ ਕੱਦੂ ਜਿਹੜਾ ਨਾ, ਇਹਦੇ ਵਿੱਚ ਸਭ ਕੁਝ ਇਸ ਤਰ੍ਹਾਂ ਪਵੇ ਸਮਾਨ ਤੇ ਫੇਰ ਹੀ
ਇਹ ਕਰਾਰਾ ਸਵਾਦ ਲੱਗਦਾ, ਕਰਾਰਾ ਜਿਹਾ ਹੀ।
ਮੇਥਰੇ ਵੀ ਜ਼ਰੂਰ ਪਾਉਣੇ ਚਾਹੀਦੇ ਆ ਤੇ ਹਿੰਗ ਵੀ ਜ਼ਰੂਰ ਪਾਉਣੀ ਚਾਹੀਦੀ ਆ ਵਿੱਚ ਇਹਨਾਂ ਦੇ। ਆਪਾਂ ਇੱਕ ਚਮਚਾ ਨਮਕ ਦਾ ਪਾ ਦਾਂਗੇ ਤੇ ਕਿਉਂਕਿ ਪਿਆਜ਼ ਜਿਹੜੇ ਆ ਉਹ ਸਾਡੇ ਨਰਮ ਹੋ ਜਾਣ। ਤੁਸੀਂ ਸਬਜ਼ੀ ਸਾਡੇ ਤਰੀਕੇ ਨਾਲ ਨਾ ਬਣਾ ਕੇ ਵੇਖਣਾ ਕਿ ਸਬਜ਼ੀਆਂ ਸਾਰੇ ਉਂਗਲਾਂ ਚੱਟਦੇ ਰਹਿ ਜਾਣਗੇ। ਇੱਕ ਵਾਰੀ ਖਾਣਗੇ ਤੇ ਬੱਚੇ ਸਾਰੇ ਜਿਹੜੇ ਨਹੀਂ ਨਾ ਖਾਂਦੇ, ਉਹ ਵੀ ਕਹਿਣਗੇ ਕਿ ਅਸੀਂ ਸਬਜ਼ੀ ਖਾਣੀ ਆ ਹਲਵੇ ਦੀ, ਫੇਰ ਬਣਾਓ ਦੁਬਾਰਾ। ਇੰਨੀ ਜ਼ਿਆਦਾ ਵਧੀਆ ਬਣਦੀ ਆ। ਪਹਿਲਾਂ ਸਾਡੇ ਵੀ ਨਹੀਂ ਸੀ ਬੱਚੇ ਖਾਂਦੇ, ਪਰ ਹੁਣ ਬਹੁਤ ਸਵਾਦ ਲੱਗਦਾ ਇਹਨਾਂ ਨੂੰ।
ਸਾਨੂੰ ਪਤਾ ਕੀ ਆਦਤ ਪਾਈ ਆ, ਸਾਡੀ ਮਾਂ ਨੇ ਆਦਤ ਪਾਈ ਸਾਨੂੰ ਖਾਣ ਦੀ ਚੀਜ਼। ਇਹ ਕਰਕੇ ਅੰਨ ਦੀ ਅਸੀਂ ਕਦਰ ਜ਼ਰੂਰ ਕਰੀਦੀ, ਭਾਵੇਂ ਚੀਜ਼ ਭਾਵੇਂ ਮਾੜੀ ਬਣੀ ਹੋਵੇ, ਕਿਉਂਕਿ ਜੋ ਅਸੀਂ ਵੱਡੇ ਹੋਏ ਆ, ਸਿਆਣੇ ਹੋਏ ਆ, ਫਿਰ ਸਮਝ ਲੱਗ ਗਈ ਕਿ ਨਹੀਂ, ਜਿਹੜਾ ਅੰਨ ਹੁੰਦਾ ਇਹਦੀ ਕਦਰ ਕਰਨੀ ਚਾਹੀਦੀ ਆ। ਇਹ ਕਈ ਤਾਂ ਇਹੋ ਜਿਹੇ ਵਿਚਾਰੇ ਜਿਨ੍ਹਾਂ ਨੂੰ ਰਾਤ ਭੁੱਖੇ ਸੌਣਾ ਪੈਂਦਾ, ਰੋਟੀ ਨਹੀਂ ਮਿਲਦੀ। ਇਹ ਕਰਕੇ ਰੋਟੀ ਦੀ ਕਦਰ ਕਰੋ, ਜਿਹੋ ਜਿਹੀ ਬਣਦੀ ਹੈ ਬੰਦੇ ਨੂੰ ਖਾ ਲੈਣੀ ਚਾਹੀਦੀ ਆ।
ਰੱਬ ਦਾ ਲੱਖ ਲੱਖ ਸ਼ੁਕਰ ਕਰਨਾ ਚਾਹੀਦਾ ਵਾ ਤੇ ਉਹ ਪਰਮਾਤਮਾ ਨੇ ਜਿੰਨਾ ਪੈਦਾ ਕੀਤੇ ਆ, ਉਹਨਾਂ ਕਰਮ ਵੀ ਨਾਲ ਦਿੱਤੇ ਆ, ਜਿਸ ਤਰ੍ਹਾਂ ਦੇ ਕਰਮ ਲਿਖੇ ਹੋਣ। ਬਾਕੀ ਵਾਹਿਗੁਰੂ ਸਭ ਦਾ ਭਲਾ ਕਰੇ, ਸਭ ਨੂੰ ਤੰਦਰੁਸਤੀ ਦੇਵੇ ਤੇ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਤੜਕਾ ਗਿਆ ਭੁੱਜ ਤੇ ਹੁਣ ਵਿੱਚ ਪਾਵਾਂਗੇ ਟਮਾਟਰ।
ਥੋਮ ਪਾ ਦਿੰਦੇ ਹਾਂ।
ਨਹੀਂ ਸਰ, ਪਹਿਲਾਂ ਥੋਮ ਪਾਉਣਾ।
ਪਹਿਲਾਂ ਆਪਾਂ ਪਾਉਂਦੇ ਲਸਣ, ਕਿ ਲਸਣ ਜਿਹੜਾ ਉਹ ਸਾਡਾ ਉਹ ਵੀ ਭੁੱਜ ਜਾਵੇ ਨਾਲ ਹੀ। ਜੇ ਆਪਾਂ ਪਹਿਲਾਂ ਪਾ ਦਈਏ ਥੋਮ ਤੇ ਉਹ ਜ਼ਿਆਦਾ ਸੜ ਜਾਂਦਾ ਫਿਰ। ਇਸ ਕਰਕੇ ਆਪਾਂ ਪਿਆਜ਼ ਨੂੰ ਭੁੰਨ ਕੇ ਤੇ ਥੋਮ ਨੂੰ ਫੇਰ ਪਾਉਣਾ ਵਾ। ਤੇ ਆਪਾਂ ਜਿਹੜੇ ਅਦਰਕ ਤੇ ਹਰੀ ਮਿਰਚ ਸੀ ਨਾ, ਉਹ ਵੀ ਪਾ ਦਾਂਗੇ ਹੁਣ। ਹੁਣ ਆ ਜਿਹੜਾ ਟਮਾਟਰ ਵਾ ਨਾ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਮਸਾਲਾ ਵੇਖੋ ਸਾਡਾ ਕਿੰਨਾ ਵਧੀਆ ਤਿਆਰ ਹੋਣ ਡਿਆ ਵਾ।
ਹੁਣ ਆਪਾਂ ਟਮਾਟਰ ਨੂੰ ਭੁੰਨ ਗਏ ਨਾ, ਥੋੜਾ ਜਿਹਾ ਟਮਾਟਰ ਨਰਮ ਹੋ ਜਾਂਦਾ ਵਾ, ਫੇਰ ਤੁਹਾਨੂੰ ਵਿਖਾਲਦੇ ਆਪਾਂ।
ਇਹੋ ਜਿਹੀਆਂ ਚੀਜ਼ਾਂ ਸਗੋਂ ਖਾਣੀਆਂ ਚਾਹੀਦੀਆਂ ਬੰਦੇ ਨੂੰ, ਤਾਕਤ ਵਾਲੀਆਂ ਸਬਜ਼ੀਆਂ। ਮਾੜੀਆਂ ਚੀਜ਼ਾਂ ਤੇ ਐਵੇਂ ਕਈ ਖਾਂਦੇ। ਮਾੜੀਆਂ ਚੀਜ਼ਾਂ ਤਿਆਗ ਕੇ ਬੰਦਾ ਇਹੋ ਜਿਹੀਆਂ ਚੀਜ਼ਾਂ ਖਾਵੇ, ਫਲ ਖਾਵੇ, ਸਬਜ਼ੀਆਂ ਖਾਵੇ, ਨਾਲੇ ਸਰੀਰ ਨੂੰ ਤਾਕਤ ਦਿੰਦੀਆਂ।
ਹੁਣ ਆਪਾਂ ਥੋੜਾ ਜਿਹਾ ਨਰਮ ਹੋ ਜਾਂਦਾ ਨਾ, ਫੇਰ ਤੁਹਾਨੂੰ ਵਿਖਾਲਦੇ ਹਾਂ।
ਟਮਾਟਰ ਗਏ ਆ ਭੁੱਜ। ਭੁੱਜ ਗਏ ਮੰਮੀ?
ਹਾਂ, ਲਓ ਜੀ, ਟਮਾਟਰ ਜਿਹੜੇ ਆ ਉਹ ਸਾਡੇ ਭੁੱਜ ਗਏ ਆ। ਇਸ ਤਰ੍ਹਾਂ ਦੇ ਰੱਖਣੇ ਆ ਪਿਆਜ਼।
ਕਾਲੇ ਕਾਲੇ ਮੰਮੀ ਵਿੱਚ ਕੀ ਆ?
ਕਿਹੜਾ?
ਜਿਹੜਾ ਉਹ ਪਾਇਆ ਵਾ।
ਉਹ ਰਾਈ, ਉਹ ਪਾਈ ਰਾਈ।
ਰਾਈ ਆ?
ਹਾਂ।
ਉਹਨਾਂ ਦਾ ਕਾਲੀਆਂ ਮਿਰਚਾਂ ਹੁੰਦੀਆਂ।
ਨਹੀਂ, ਰਾਈ ਪਾਈ ਵਿੱਚ। ਤੇ ਹੁਣ ਆਪਾਂ ਪਾਵਾਂਗੇ ਇੱਕ ਚਮਚਾ ਕੁ ਆਪਾਂ ਹਲਦੀ ਪਾ ਦਾਂਗੇ ਤੇ ਅੱਧਾ ਕੁ ਚਮਚਾ ਪਾਵਾਂਗੇ ਆਪਾਂ ਦੇਗੀ ਮਿਰਚ ਦਾ। ਉਹ ਇਹਦੇ ਦੂਜੀ ਪਾਤੀ।
ਲਾਲ, ਕੋਈ ਗੱਲ ਨਹੀਂ।
ਨਹੀਂ, ਜ਼ਿਆਦਾ ਹੋ ਜਾਣਾ ਨਾ ਫਿਰ।
ਰਹਿਣ ਦੋ, ਹੋਰ ਨਾ ਪਾਓ ਮਿਰਚ।
ਤੇ ਆਪਾਂ ਹੁਣ ਅੱਧਾ ਚਮਚਾ ਪਾ ਦਾਂਗੇ ਗਰਮ ਮਸਾਲੇ ਦਾ ਤੇ ਥੋੜੀ ਜਿਹੀ ਪਾਵਾਂਗੇ ਆਪਾਂ
ਕਸੂਰੀ ਮੇਥੀ।
ਕਸੂਰੀ ਮੇਥੀ।
ਠੀਕ ਹੈ।
ਤੇ ਧਨੀਆ ਹੁਣ ਮਿਲ ਨਹੀਂ ਡਿਆ ਅੱਜ ਕੱਲ੍ਹ।
ਧਨੀਆ ਤੇ 500 ਰੁਪਈਆ ਕਿਲੋ ਦਾ ਧਨੀਆ ਹੈ ਤੇ।
ਹਾਂ। ਤੇ ਹੁਣ ਆਪਾਂ ਥੋੜਾ ਜਿਹਾ ਪਾਵਾਂਗੇ ਪਾਣੀ, ਜਿਹਦੇ ਨਾਲ ਕਿ ਸਾਡਾ ਮਸਾਲਾ ਜਿਹੜਾ ਨਾ ਉਹ ਭੁੱਜ ਜਾਵੇ।
ਪੂਰੇ ਚਰੜ ਫਰੜ ਹੋਣ ਡਈ ਕਿ ਨਹੀਂ ਮਸਾਲੇ ਦੀ? ਏਦਾਂ ਹੀ ਮੁੜ ਕੇ ਮਜ਼ਾ ਆਉਣਾ ਰੋਟੀ ਖਾਣ ਦਾ।
ਲਓ ਜੀ, ਮਸਾਲੇ ਨੇ ਤੇਲ ਛੱਡ ਦਿੱਤਾ ਵਾ। ਤੁਸੀਂ ਵੇਖ ਹੀ ਸਕਦੇ ਜੋ ਕਿ ਮਸਾਲਾ ਜਿਹੜਾ ਸਾਡੇ ਬਹੁਤ ਵਧੀਆ ਭੁੱਜਾ ਵਾ ਤੇ ਇਸ ਤਰ੍ਹਾਂ ਦਾ ਹੀ ਭੁੰਨਣਾ ਵਾ। ਤੇ ਹੁਣ ਆਪਾਂ ਵਿੱਚ ਪਾ ਦਿੰਨੇ ਆ ਹਲਵਾ। ਹੁਣ ਵਿੱਚ ਆਪਾਂ ਹਲਵਾ ਪਾਉਂਦੇ ਆ। ਤੇ ਵਿੱਚ ਆਪਾਂ ਥੋੜਾ ਜਿਹਾ ਪਾਵਾਂਗੇ ਅੰਬਚੂਰ।
ਇਹ ਕਿਉਂ ਪਾਉਂਦੇ ਮੰਮੀ?
ਇਹਦੇ ਨਾਲ ਖੱਟਾ ਜਿਹਾ ਹੋ ਜਾਂਦਾ ਥੋੜਾ ਜਿਹਾ।
ਖੱਟਾ ਮਿੱਠਾ।
ਮਿੱਠਾ ਨਹੀਂ ਹੁੰਦਾ, ਮਿੱਠਾ।
ਖੱਟਾ ਖੱਟਾ।
ਕਈ ਖੱਟਾ ਮਿੱਠਾ ਬਣਾਉਂਦੇ ਨਾ, ਉਹਦੇ ਨਾਲ ਆਪਾਂ ਥੋੜੀ ਜਿਹੀ ਖੰਡ ਪਾ, ਪਰ ਤੂੰ ਖਾਣਾ ਨਹੀਂ ਮੁੜ ਕੇ।
ਜੇ ਤੁਹਾਨੂੰ ਸਵਾਦ ਲੱਗਦਾ ਤਾਂ ਪਾ ਲਓ।
ਤੂੰ ਵੀ ਤਾਂ ਖਾਣਾ ਨਾ ਮੁੜ ਕੇ, ਇਸ ਕਰਕੇ ਆਪਾਂ ਨਹੀਂ, ਆਪਾਂ ਇਸ ਤਰ੍ਹਾਂ ਹੀ ਬਣਾਉਂਦੇ ਆ।
ਅੱਜ ਇਦਾਂ ਬਣਾ ਲੈਂਦੇ ਆ, ਫੇਰ ਕਿਸੇ ਦਿਨ ਖੰਡ ਵਾਲਾ ਬਣਾਵਾਂਗੇ।
ਹਾਂ, ਖੱਟਾ ਮਿੱਠਾ ਹੁੰਦਾ ਵਾ।
ਖੱਟਾ ਮਿੱਠਾ। ਤੇ ਅੰਬਚੂਰ ਤੁਸੀਂ ਅਖੀਰ ਤੇ ਜ਼ਰੂਰ ਪਾਉਣਾ ਵਿੱਚ।
ਬਾਕੀ ਵੇਖੋ ਸਬਜ਼ੀ ਦਾ ਰੰਗ ਵੇਖੋ।
ਸਬਜ਼ੀ ਦਾ ਵੇਖੋ ਰੰਗ ਤੇ ਸਬਜ਼ੀ ਦਾ ਵੇਖੋ ਢੰਗ।
ਇਹਦੇ 'ਚ ਆਪਾਂ ਪਾਣੀ ਨਹੀਂ ਪਾਇਆ, ਕਿਉਂਕਿ ਇਹ ਜਿਹੜਾ ਹਲਵਾ ਨਾ, ਇਹ ਆਪਣੇ ਆਪ ਪਾਣੀ ਛੱਡ ਦਿੰਦਾ ਵਾ। ਤੇ ਹੁਣ ਆਪਾਂ ਇਹਨੂੰ ਦਿੰਦੇ ਆ ਢੱਕ।
ਆਹ ਜਦੋਂ ਬਣ ਗਿਆ ਨਾ, ਪੱਤੇ ਤੇ ਐਂ ਲੱਗਣਾ ਜਿੱਦਾਂ ਸ਼ਿਮਲਾ ਮਿਰਚ ਹੁੰਦੀ।
ਤੇ ਹੁਣ ਆਪਾਂ ਢੱਕ ਦਿੰਦੇ ਇਹਨੂੰ ਤੇ ਫਿਰ ਬਣਦਾ ਵਾ ਤੇ ਫਿਰ ਤੁਹਾਨੂੰ ਵਿਖਾਲਦੇ ਆ।
ਤੇ ਕਿੰਨਾ ਟਾਈਮ ਲੱਗਣਾ ਮੰਮੀ ਨੂੰ ਬਣਨ ਚ ਹੁਣ?
5 ਕੁ ਮਿੰਟ ਲੱਗਣੇ ਬਸ।
ਠੀਕ ਹੈ।
ਲਓ ਜੀ, ਆਪਾਂ ਵੇਖਦੇ ਹਾਂ ਕਿ ਸਬਜ਼ੀ ਸਾਡੀ ਜਿਹੜੀ ਉਹ ਬਣ ਗਈ ਹੋਣੀ ਆ। ਸਬਜ਼ੀ 10 ਮਿੰਟ ਹੋ ਗਏ ਆ, 10 ਮਿੰਟ ਸਬਜ਼ੀ ਬਣ ਕੇ ਤਿਆਰ ਹੋ ਗਈ ਹੈ ਸਾਡੀ।
ਹੋ ਗਈ, ਬਣ ਗਈ ਆ।
ਹਾਂ, ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਆ ਬੰਦ।
ਹੁਣ ਪਾਉਂਦੇ ਆ ਡੂੰਘੇ ਚ।
ਇਹਦੇ 'ਚ ਪਾਉਂਦੇ ਆ। ਵੇਖੋ ਸਬਜ਼ੀ ਬਹੁਤ ਵਧੀਆ ਬਣੀ ਆ। ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣੀ ਤੇ ਸਾਰੇ ਬੱਚੇ ਵੀ ਸਾਰੇ ਖੁਸ਼ ਹੋ ਕੇ ਖਾਣਗੇ, ਦੁਬਾਰਾ ਮੰਗਣਗੇ। ਤੇ ਹੁਣ ਆਪਾਂ ਡੂੰਘੇ ਦੇ ਵਿੱਚ ਪਾਉਂਦੇ ਆ, ਵੇਖੋ ਸਬਜ਼ੀ।
ਲੋ ਜੀ, ਕਰੋ ਚੈੱਕ, ਬਣੀ ਗੱਲਬਾਤ ਪੂਰੀ।
ਲਓ ਜੀ, ਸਾਡੀ ਹਲਵਾ ਕੱਦੂ ਦੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਵਧੀਆ ਸਬਜ਼ੀ ਬਣੀ ਆ। ਤੇ ਸਾਡੇ ਤਰੀਕੇ ਨਾਲ ਤੁਸੀਂ ਬਣਾ ਕੇ ਵੇਖਣਾ ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ ਹਲਵਾ ਕੱਦੂ ਦੀ ਸਬਜ਼ੀ। ਇਹਨੂੰ ਪੇਠਾ ਕੱਦੂ ਵੀ ਕਹਿ ਦਿੰਦੇ ਆ ਤੇ ਆਪਾਂ ਇਸ ਤਰੀਕੇ ਨਾਲ ਬਣਾਇਆ ਵਾ। ਤੇ ਸਬਸਕ੍ਰਾਈਬ ਦੱਬ ਕੇ ਕਰੋ, ਸਪੋਰਟ ਕਰੋ ਤੇ ਕਮੈਂਟ ਕਰੋ ਪਿਆਰੇ ਪਿਆਰੇ, ਤੇ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ ਤੇ ਅਸੀਂ ਤੁਹਾਡੀ ਸਪੋਰਟ ਦੇ ਨਾਲ। ਲਓ ਜੀ, ਸਾਡੀ ਹਲਵਾ ਕੱਦੂ ਦੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਵਧੀਆ ਸਬਜ਼ੀ ਬਣੀ ਆ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ, ਸਾਰੇ ਖੁਸ਼ ਹੋ ਕੇ ਖਾਣਗੇ, ਬੱਚੇ ਵੀ, ਸਾਰਾ ਪਰਿਵਾਰ ਖੁਸ਼ ਹੋ ਕੇ ਖਾਊਗਾ। ਜਿਹੜਾ ਨਹੀਂ ਖਾਂਦਾ ਉਹ ਵੀ ਖਾਊਗਾ ਹਲਵਾ ਕੱਦੂ ਦੀ ਸਬਜ਼ੀ, ਇੰਨੀ ਵਧੀਆ ਬਣੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਸਾਡਾ ਬਣਾਉਣ ਦਾ ਤਰੀਕਾ ਜਿਹੜਾ ਉਹ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਵਾ ਤੇ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੋ। ਤੇ ਸਬਸਕ੍ਰਾਈਬ ਦੱਬ ਕੇ ਕਰੋ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਪੂਰੀ ਵੇਖਿਆ ਕਰੋ, ਵਿੱਚੋਂ ਕੱਟਿਆ ਨਾ ਕਰੋ ਤੇ ਬੈਲ ਆਨ ਦੀ ਘੰਟੀ ਦਬਾਉਣਾ ਨਾ ਭੁੱਲਿਆ ਕਰੋ, ਕਿਉਂਕਿ ਤੁਹਾਨੂੰ ਸਾਡੀਆਂ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਪੂਰੀ ਮਿਲੇ। ਤੇ ਜ਼ਰੂਰ ਦੱਸਣਾ ਕਮੈਂਟ ਕਰਕੇ ਸਾਡਾ ਬਣਾਉਣ ਦਾ ਤਰੀਕਾ ਹਲਵਾ ਕੱਦੂ, ਜਿਹਨੂੰ petha kaddu ਵੀ ਕਹਿ ਦਿੰਦੇ ਆ, ਕਿਸ ਤਰ੍ਹਾਂ ਦਾ ਲੱਗਾ। ਤੁਹਾਡੀ ਬਹੁਤ ਬਹੁਤ ਧੰਨਵਾਦ।
ਮੰਮੀ ਬਹਿ ਗਏ ਮੰਜੀ ਤੇ ਸਬਜ਼ੀ ਲੈ ਕੇ। ਕੱਲੀ ਸਬਜ਼ੀ ਖਾ ਲੈਣੀ ਆ ਤੇ ਮੈਂ ਡਿਆ ਮੰਮੀ ਨੂੰ ਰੋਟੀ ਬਣਾ ਕੇ ਦੇਣ ਲੱਗਾ। ਹੁਣ ਪਾ ਦਿੰਨੇ ਉੱਤੇ। ਆ ਜਾਓ ਜੀ, ਜਿੰਨੇ ਜਿੰਨੇ ਰੋਟੀ ਖਾਣੀ ਆ, ਹਲਵਾ ਕੱਦੂ ਦੀ ਸਬਜੀ ਤੇ ਨਾਲ ਦਹੀਂ। ਆ ਲਓ ਮੰਮੀ ਜੀ, ਚੱਕ ਲਓ।
ਹਲਵਾ।
ਹਲਵਾ ਕੱਦੂ ਦੇ ਨਾਲ ਦਹੀਂ, ਨਾਲ ਮੰਮੀ ਨੂੰ ਲਾ ਕੇ ਦਿੱਤਾ ਕੂਲਰ। ਮੰਮੀ ਬੈਠੇ ਪੱਖੇ ਥੱਲੇ।
ਇੱਧਰ ਇੱਕ ਗੋਲ ਰੋਟੀ ਬਣੀ ਕਿ ਨਹੀਂ? ਇੱਧਰ ਬਣਾ ਸਕਦਾ ਕੋਈ ਇਦਾਂ ਗੋਲ, ਪੂਰੀ ਗੋਲ? ਇੱਧਰ ਰੱਖੋ। ਮੰਮੀ ਨੇ ਹਰ ਚੀਜ਼ ਦੀ ਜਾਚ ਸਿਖਾਈ, ਰੋਟੀ ਦੀ, ਸਬਜ਼ੀ ਦੀ, ਚੌਲਾਂ ਦੀ, ਹਰ ਚੀਜ਼ ਦੀ ਜਾਚ ਸਿਖਾਈ ਮੰਮੀ ਨੇ। ਬਣੀ ਕਿ ਨਹੀਂ ਪੂਰੀ ਗੋਲ ਰੋਟੀ? ਬਣਾ ਸਕਦਾ ਕੋਈ ਇਦਾਂ ਗੋਲ? ਕੀ ਕਿਹਾ ਮੰਮੀ ਜੀ? ਲਿਆਦਾ ਫੁਲਕਾ?
ਬਸ ਇੱਕੋ ਪਕਾਈ।
ਖਾਈ ਜਾ ਹੁਣ। ਐ ਪੂਰੀ ਮੰਮੀ ਆਂਦੇ ਪੂਰੀ ਗੋਲ ਰੋਟੀ ਬਣਾਈ। ਕਈਆਂ ਨੂੰ ਗੋਲ ਰੋਟੀ ਬਣਾਉਣ ਦੀ ਜਾਚ ਨਹੀਂ ਹੁੰਦੀ ਤੇ ਉਹ ਫਿਰ ਕਈ ਕੀ ਕਰਨਗੇ, ਡੂੰਘਾ ਜਿਹਾ ਲੈ ਕੇ ਉਹਨੂੰ ਮੂਧਾ ਮਾਰ ਕੇ ਤੇ ਕੱਟਦੇ ਰਹਿੰਦੇ ਆ। ਆ ਵੇਖ ਲਓ, ਅਸੀਂ ਡੂੰਘੇ ਤੋਂ ਬਗੈਰ ਹੀ ਗੋਲ ਰੋਟੀ ਬਣਾਤੀ। ਵੇਖੋ, ਹਰ ਚੀਜ਼ ਦੀ ਜਾਚ ਸਿੱਖਣੀ ਚਾਹੀਦੀ ਆ, ਇਹ ਚ ਕੋਈ ਸ਼ਰਮ ਵਾਲੀ ਗੱਲ ਨਹੀਂ ਆ। ਸਬਜ਼ੀ ਮੰਮੀ ਕਹਿੰਦੇ ਬਹੁਤ ਸਵਾਦ ਬਣੀ ਆ, ਵੇਖ ਲਓ, ਚੈੱਕ ਕਰ ਲਈ ਮੰਮੀ ਨੇ ਸਬਜ਼ੀ ਖਾ ਕੇ।
ਥੋੜੀ ਸਬਜ਼ੀ ਦਾ।